ਸਾਲ 2024-25 ਦਾ ਆਰਥਿਕ ਸਰਵੇਖਣ ਅੱਜ ਸੰਸਦ ਦੇ ਵਿੱਚ ਪੇਸ਼ ਕੀਤਾ ਜਾਏਗਾ ਤੇ ਆਉਣ ਵਾਲੇ ਕੱਲ ਯਾਨੀ ਕਿ 1 ਫਰਵਰੀ 2025 ਨੂੰ 2025 ਤੇ 26 ਦਾ ਬਜਟ ਸਰਕਾਰ ਦੇ ਵੱਲੋਂ ਪੇਸ਼ ਕਰ ਦਿੱਤਾ ਜਾਏਗਾ, ਜੋ ਕਿ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਪੇਸ਼ ਕਰਨਗੇ ਤੇ ਅੱਜ ਦਾ ਇਕਨੋਮਿਕ ਸਰਵੇਖਣ ਜਿਹੜਾ ਹੈ ਉਹ ਵੀ ਇਹਨਾਂ ਦੇ ਵੱਲੋਂ ਹੀ ਪੇਸ਼ ਕੀਤਾ ਜਾਏਗਾ। ਪਰ ਦੂਸਰੇ ਪਾਸੇ ਜਿੱਥੇ ਗੱਲ ਕੀਤੀ ਜਾਵੇ ਤਾਂ ਕਿਹਾ ਜਾ ਰਿਹਾ ਹੈ ਕਿ ਬਜਟ ਦੇ ਵਿੱਚ ਕੁਝ ਚੇਂਜਸ ਯਾਨੀ ਕਿ ਬਦਲਾਵ ਕੀਤੇ ਜਾ ਸਕਦੇ ਨੇ। ਅਸਲ ਦੇ ਵਿੱਚ ਆਮ ਲੋਕਾਂ ਨੂੰ ਛੂਟ ਦੇਣ ਦੀ ਗੱਲ ਜਿਹੜੀ ਹੈ ਉਹ ਕਹੀ ਜਾ ਰਹੀ ਹੈ। ਕਿਤੇ ਨਾ ਕਿਤੇ ਰਾਹਤ ਆਮ ਲੋਕਾਂ ਨੂੰ ਜ਼ਰੂਰ ਇਸ ਬਜਟ ਵਿੱਚ ਮਿਲ ਸਕਦੀ ਹੈ। ਮਾਮਲੇ ਦੇ ਨਾਲ ਜੁੜੀ ਜੋ ਰਿਪੋਰਟ ਮਿਲੀ ਹੈ, ਉਸ ਦੇ ਵਿੱਚ ਦੱਸਿਆ ਗਿਆ ਕਿ ਸਾਲ 2024-25 ਦਾ ਆਰਥਿਕ ਸਰਵੇਖਣ ਯਾਨੀ ਕਿ Economic Survey 31 ਜਨਵਰੀ ਭਾਵ ਅੱਜ ਸੰਸਦ ਦੇ ਵਿੱਚ ਪੇਸ਼ ਕੀਤਾ ਜਾਏਗਾ। ਇਹ ਰਿਪੋਰਟ ਭਾਰਤ ਦੀ ਆਰਥਿਕਤਾ ਦਾ ਵਿਆਪਕ ਵਿਸ਼ਲੇਸ਼ਣ ਕਰੇਗੀ ਤੇ ਆਰਥਿਕ ਵਿਕਾਸ, ਵਿਕਾਸ ਦਰ, ਪ੍ਰਮੁੱਖ ਸੈਕਟਰਸ ਵਰਗੇ ਐਗਰੀਕਲਚਰ, ਇੰਡਸਟਰੀ ਅਤੇ ਸਰਵਿਸ ਸੈਕਟਰ ਦੇ ਵਿੱਚ ਜਿਹੜੀ ਰੌਸ਼ਨੀ ਉਹ ਪਾਵੇਗੀ। ਇਸ ਸਰਵੇ ਨੂੰ ਮੁੱਖ ਆਰਥਿਕ ਸਲਾਹਕਾਰ ਅਨੰਤ ਨਾਗੇਸ਼ਵਰ ਦੀ ਦੇਖਰੇਖ ਦੇ ਵਿੱਚ ਤਿਆਰ ਕੀਤਾ ਗਿਆ ਹੈ, ਜਿਸ ਨੂੰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਸੰਸਦ ਦੇ ਵਿੱਚ ਪੇਸ਼ ਕਰਨਗੇ। ਇਸ ਦੇ ਬਾਅਦ ਮੁੱਖ ਆਰਥਿਕ ਸਲਾਹਕਾਰ ਮੀਡੀਆ ਦੇ ਸਵਾਲਾਂ ਦਾ ਜਵਾਬ ਦੇਣਗੇ। ਪਰ ਜਿੱਥੇ ਤੱਕ ਗੱਲ ਕੀਤੀ ਜਾਏ ਕਿ ਇਹ ਆਰਥਿਕ ਸਰਵੇਖਣ ਹੁੰਦਾ ਕੀ ਹੈ, ਤੇ ਸਰਕਾਰ ਦੁਆਰਾ ਪੇਸ਼ ਕੀਤਾ ਗਿਆ ਇੱਕ ਮਹੱਤਵਪੂਰਨ ਦਸਤਾਵੇਜ਼ ਹੈ ਜੋ ਦੇਸ਼ ਦੀ ਆਰਥਿਕ ਸਿਹਤ ਅਤੇ ਵਿੱਤੀ ਵਿਕਾਸ ਦੀ ਰਿਪੋਰਟ ਹੁੰਦਾ ਹੈ। ਇਹ ਰਿਪੋਰਟ ਬੀਤੇ ਵਿੱਤ ਸਾਲ ਦੇ ਪ੍ਰਦਰਸ਼ਨ ਦਾ ਲੇਖਾ ਜੋਖਾ ਦਿੰਦੀ ਹੈ ਤੇ ਆਉਣ ਵਾਲੇ ਸਾਲਾਂ ਦੇ ਲਈ ਸੰਭਾਵਨਾਵਾਂ ਤੇ ਨੀਤੀਗਤ ਦਿਸ਼ਾ ਦੀ ਝਲਕ ਜਿਹੜੀ ਹੈ ਉਹ ਦਿਖਾਈ ਦਿੰਦੀ ਹੈ। ਇਸ ਰਿਪੋਰਟ ਨੂੰ ਵਿੱਤ ਮੰਤਰਾਲੇ ਦੇ ਅਧੀਨ ਤਿਆਰ ਕੀਤਾ ਜਾਂਦਾ ਹੈ, ਜੋ ਕਿ ਵਪਾਰ ਅਤੇ ਆਰਥਿਕ ਸੁਧਾਰਾਂ, ਸਰਕਾਰੀ ਯੋਜਨਾਵਾਂ, ਉਦਯੋਗਿਕ ਵਿਕਾਸ ਨੀਤੀ ਤੇ ਵਿਸ਼ਵ ਆਰਥਿਕ ਪਰਿਦ੍ਰਿਸ਼ ਦਾ ਵਿਸ਼ਲੇਸ਼ਣ ਜਿਹੜਾ ਉਹ ਕੀਤਾ ਜਾਂਦਾ ਹੈ। ਤੇ ਇਸ ਦਾ ਜੇ ਦੱਸੀਏ ਕਿ ਮਹੱਤਵ ਤੇ ਉਦੇਸ਼ ਕੀ ਹੈ, ਸਭ ਤੋਂ ਪਹਿਲਾਂ ਤਾਂ ਵਿਕਾਸ ਦੀ ਸਮੀਖਿਆ, ਦੇਸ਼ ਦੀ ਆਰਥਿਕਤਾ ਦਾ ਪ੍ਰਦਰਸ਼ਨ ਅਤੇ ਵਿਕਾਸ ਦਰ ਦਾ ਮੁਲਾਂਕਣ, ਚੁਣੌਤੀਆਂ ਦੀ ਪਹਿਚਾਣ, ਮਹਿੰਗਾਈ, ਬੇਰੁਜ਼ਗਾਰੀ, ਵਿੱਤੀ ਘਾਟੇ ਵਰਗੀਆਂ ਚੁਣੌਤੀਆਂ ਤੇ ਫੋਕਸ ਕੀਤਾ ਜਾਂਦਾ ਹੈ। ਭਵਿੱਖ ਦੀਆਂ ਨੀਤੀਆਂ, ਬਜਟ ਤੋਂ ਪਹਿਲਾਂ ਸਰਕਾਰ ਦੇ ਆਰਥਿਕ ਏਜੰਡੇ ਅਤੇ ਪ੍ਰਮੁੱਖਤਾ ਦੇ ਜੋ ਸੰਕੇਤ ਨੇ ਉਹ ਦਿੰਦਾ ਹੈ। ਵੱਖੋ ਵੱਖਰੇ ਖੇਤਰ ਦੀ ਸਥਿਤੀ, ਖੇਤੀ ਉਤਪਾਦਨ, ਸੇਵਾ ਖੇਤਰ ਅਤੇ ਵਪਾਰਕ ਦੇ ਪੱਛਮੀ ਦੇਸ਼ਾਂ ਦਾ ਵਿਸ਼ਲੇਸ਼ਣ। ਅਸਲ ਦੇ ਵਿੱਚ ਇਹ ਦੋ ਹਿੱਸਿਆਂ ਦੇ ਵਿੱਚ ਪੇਸ਼ ਹੁੰਦਾ ਹੈ। 2015 ਤੋਂ ਬਾਅਦ ਆਰਥਿਕ ਸਰਵੇਖਣ ਦੇ ਦੋ ਭਾਗਾਂ ਦੇ ਵਿੱਚ ਇਸ ਨੂੰ ਪੇਸ਼ ਕੀਤਾ ਜਾਂਦਾ ਹੈ। ਪਹਿਲਾ ਭਾਗ ਬਜਟ ਤੋਂ ਪਹਿਲਾਂ ਪੇਸ਼ ਕੀਤਾ ਗਿਆ, ਅਰਥ ਵਿਵਸਥਾ ਦੀ ਸਥਿਤੀ, ਸਰਕਾਰੀ ਵਿੱਤੀ ਸਥਿਤੀ ਤੇ ਪ੍ਰਮੁੱਖ ਆਰਥਿਕ ਸਥਿਤੀਆਂ ਦੀ ਜਾਣਕਾਰੀ ਸੀ। ਤੇ ਦੂਸਰੇ ਭਾਗ ਦੀ ਜੇਕਰ ਗੱਲ ਕੀਤੀ ਜਾਏ ਤਾਂ ਜੁਲਾਈ ਜਾਂ ਫਿਰ ਅਗਸਤ ਦੇ ਵਿੱਚ ਜਾਰੀ ਕੀਤਾ ਗਿਆ ਵਿਸਤ੍ਰਿਤ ਆਰਥਿਕ ਅੰਕੜੇ ਤੇ ਸੈਕਟਰਵਾਰ ਵਿਸ਼ਲੇਸ਼ਣ ਜਿਹੜਾ ਉਹ ਇਸ ਦੇ ਵਿੱਚ ਸ਼ਾਮਲ ਨੇ। ਤੇ ਅੱਜ 31 ਜਨਵਰੀ 2025 ਨੂੰ ਇਹ 2024-25 ਦਾ ਜੋ ਆਰਥਿਕ ਸਰਵੇਖਣ ਹੈ ਉਹ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਪੇਸ਼ ਕੀਤਾ ਜਾਏਗਾ ਤੇ ਆਉਣ ਵਾਲੇ ਕੱਲ ਯਾਨੀ ਕਿ 1 ਫਰਵਰੀ 2025 ਨਿਰਮਲਾ ਸੀਤਾਰਮਨ ਜੋ ਦੇਸ਼ ਦੇ ਵਿੱਤ ਮੰਤਰੀ ਨੇ, ਉਹਨਾਂ ਦੇ ਵੱਲੋਂ ਹੀ ਬਜਟ ਵੀ ਪੇਸ਼ ਕੀਤਾ ਜਾਏਗਾ ਤੇ ਬਜਟ ਦੇ ਵਿੱਚ ਆਮ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਜਾ ਸਕਦੀ ਹੈ।